ਹਾਂਜੀ, ਅਸੀਂ ਇੱਕ ਲੋਕੇਸ਼ਨ ਤੇ ਖੜੇ ਹਾਂ ਜੀ। ਇਹ ਪਿੰਡ ਚੀਮਾ ਤੋਂ ਕੈਰੇ ਰੋਡ ਦੇ ਉੱਤੇ ਬਣੀ ਆ, ਖੇਤਾਂ ਦੇ ਵਿੱਚ ਬਹੁਤ ਸੋਹਣੀ ਲੋਕੇਸ਼ਨ ਆ। ਇੱਥੇ ਤੁਸੀਂ ਕਿੱਟੀ ਪਾਰਟੀ, ਕੋਈ ਛੋਟੀ ਮਤਲਬ ਪ੍ਰੋਗਰਾਮ ਆ, ਕੋਈ ਮੀਟਿੰਗ ਕਰਨੀ ਆ, ਵੱਡੀ ਮੀਟਿੰਗ, ਵੱਡਾ ਹਾਲ ਵੀ ਇੱਥੇ ਬਣਿਆ ਗਾ, ਜਿਹਦੇ ਵਿੱਚ ਤੁਸੀਂ ਛੋਟਾ ਫੰਕਸ਼ਨ, ਵਿਆਹ ਸ਼ਾਦੀ ਦਾ ਫੰਕਸ਼ਨ ਵੀ ਕਰ ਸਕਦੇ ਹੋ। ਕਿਚਨ ਵੀ ਬਣੀ ਆ ਨਾਲ, ਮਤਲਬ ਰੈਸਟੋਰੈਂਟ ਸਾਰਾ ਬਣਿਆ, ਖਾਣ ਪੀਣ ਦਾ ਸਮਾਨ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਹੱਟਾਂ ਬਣੀਆਂ ਨੇ, ਏਸੀ ਵੀ ਨੇ, ਬਾਹਰ ਬੈਠਣ ਦੇ ਵੀ ਉਹ ਕਰ ਸਕਦੇ ਹੋ ਤੁਸੀਂ। ਸਾਰੇ ਦਿਖਾ ਦਿਓ। ਨਾਲ ਪਾਸੇ ਚਾਰੇ ਪਾਸੇ ਝੀਲ ਬਣੀ ਆ, ਜਿਹਦੇ ਵਿੱਚ ਪਾਣੀ ਛੱਡਿਆ ਜਾਊਗਾ। ਆਹ ਜਿਹੜੀ ਪਾਸੇ ਬਾੜ ਲੱਗੀ ਤੇ ਪੇਂਟ ਹੋਣਾ, ਸਾਰੇ ਕਲਰ ਹੋਣਾ ਗਾ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਇਹ ਫੈਮਿਲੀ ਹੱਟਾਂ ਬਣੀਆਂ ਤੇ ਬੈਠ ਸਕਦੇ ਹੋ ਤੁਸੀਂ। ਇਹਦੇ ਵਿੱਚ ਏਸੀ ਲੱਗਿਆ ਗਾ, ਗਰਮੀਆਂ ਦੇ ਵਿੱਚ ਏਸੀ ਦੀ ਵਰਤੋਂ ਕਰ ਸਕਦੇ ਹੋ। ਤੇ ਇਸ ਦੀਆਂ ਕਈ ਮਤਲਬ ਅੱਠ ਦਸ ਤਰ੍ਹਾਂ ਦੀਆਂ ਹੱਟਾਂ ਬਣੀਆਂ ਨੇ, ਚਾਰੇ ਪਾਸੇ ਪਾਣੀ ਦੇ ਵਿੱਚ ਬਣੀ ਵੀ ਆ। ਇਹ ਤਾਂ ਸਵੀਮਿੰਗ ਪੂਲ ਵੀ ਬਣਨੇ ਨੇ, ਉਹਦੇ ਵਿੱਚ ਪਾਣੀ ਛੱਡਿਆ ਜਾਊਗਾ, ਤੁਸੀਂ ਬੋਟਿੰਗ ਵਗੈਰਾ ਵੀ ਹੋਏਗੀ। ਨਾਲ ਇੱਥੇ ਜਿੰਮ ਵੀ ਆ, ਰੈਸਟੋਰੈਂਟ ਵੀ ਆ। ਬਹੁਤ ਸੋਹਣਾ ਖੇਤਾਂ ਦੇ ਵਿੱਚ ਬਹੁਤ ਸੋਹਣਾ ਮਾਹੌਲ ਬਣਿਆ ਗਾ। ਤੁਸੀਂ ਇੱਥੇ ਆਪਣੀ ਫੈਮਿਲੀ ਨਾਲ ਵੀ ਆ ਸਕਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਬਣੇ ਨੇ, ਅੱਡੋ ਅੱਡ ਤਰ੍ਹਾਂ ਦੇ ਇਹਨਾਂ ਨੇ ਸੋਫਾ ਸੈੱਟ, ਕੁਰਸੀਆਂ ਵਗੈਰਾ ਲਾਈਆਂ ਨੇ। ਆਹ ਓਪਨ ਆ, ਜੇ ਕਿਸੇ ਨੇ ਓਪਨ ਬਹਿਣਾ ਗਾ। ਚਾਰੇ ਪਾਸੇ ਪਾਣੀ ਹੋਊਗਾ, ਝੀਲਾਂ ਨੇ, ਉਹਦੇ ਵਿੱਚ ਉੱਤੇ ਬਣਿਆ ਵਾ ਉੱਚੀ ਜਗ੍ਹਾ ਦੇ ਉੱਤੇ ਇਹ।